ਅੰਮ੍ਰਿਤਸਰ ਦੇ ਇਲਾਕਾ ਚੌਂਕ ਸ਼ੇਰਾਂ ਵਾਲਾ ਗੇਟ ਪੁਲ ਦੇ ਥੱਲੇ ਖੱਬੇ ਹੱਥ ਬੱਬੂ ਗਾਰਮੈਂਟਸ ਵਿਖੇ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਚੌਂਕ ਦਰਬਾਰ ਸਾਹਿਬ ਵੱਲੋਂ ਵਿਸ਼ਾਲ ਸਮਾਗਮ ਕਰਵਾਇਆ ਗਿਆ। ਸੁਸਾਇਟੀ ਦੇ ਸਰਪ੍ਰਸਤ ਸਰਦਾਰ ਰਘਬੀਰ ਸਿੰਘ ਜੀ ਦੇ ਡੈਡੀ ਦੀ ਨਵੀਂ ਦੁਕਾਨ ਤੇ ਸ਼੍ਰੀ ਸੁਖਮਨੀ ਸਾਹਿਬ ਪਾਠ ਦੀ ਆਰੰਭਤਾ ਤੋਂ ਬਾਅਦ ਬੀਬੀਆਂ ਦੇ ਜਥਿਆਂ ਵੱਲੋਂ ਕੀਰਤਨ ਕੀਤਾ ਗਿਆ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਕਟਰਾ ਕਰਮ ਸਿੰਘ ਗਲੀ ਸੱਤੋ ਵਾਲੀ ਡੇਰਾ ਸੰਤ ਅਮੀਰ ਸਿੰਘ ਜੀ ਦੇ ਸਰਪ੍ਰਸਤ ਸੰਤ ਅਮਨਦੀਪ ਸਿੰਘ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਤੇ ਉਹਨਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਕਥਾ ਦੇ ਦੁਆਰਾ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਦੁੱਧ ਆਵੇ, ਉਹਦੀ ਏਡੀ ਕੁ ਮਾਨਤਾ ਹੈ, ਕਹਿੰਦੇ ਉਹ ਫਿਰ ਬਿਆਨ ਨਹੀਂ ਕੀਤੀ ਜਾ ਸਕਦੀ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਆ, ਇਹ ਚਿੱਤ ਖਿੰਜ ਧਿਆਨ ਕਾਲ ਫਾਸ ਕੇ ਬੀਚ ਨਾ ਆਇਓ। ਉਹ ਫਿਰ ਜੀਵ ਕਾਲ ਦੇ ਦਾਇਰੇ ਤੋਂ ਬਾਹਰ ਹੋ ਜਾਂਦਾ ਹੈ। ਜੀ ਥੰਮੀ ਆਸਰੇ ਹੁੰਦੀ ਆ, ਕਹਿੰਦੇ ਕਿਉਂ ਗੁਰ ਕਾ ਸ਼ਬਦ ਮਨੇ ਮੰਗਲ। ਕਹਿੰਦੇ ਇਸੇ ਤਰ੍ਹਾਂ ਜਿਹੜਾ ਗੁਰੂ ਦਾ ਸ਼ਬਦ ਆ, ਉਹਦੇ ਆਸਰੇ ਸਾਡਾ ਮਨ ਖਲੋਤਾ। ਇਹ ਸ੍ਰੀ ਗੁਰੂ ਨਾਨਕ ਦੇਵ।
ਜਾਂ ਤਾਂ ਅਕਾਲ ਪੁਰਖ ਵਾਹਿਗੁਰੂ ਆਪ ਜਾਣਦਾ ਹੈ ਜਾਂ ਫਿਰ ਗੁਰੂ ਸੂਰਮਾ ਜਾਣਦਾ ਹੈ। ਪਰ ਉਹ ਜਿਸ ਹਿਸਾਬ ਨਾਲ ਪਾਠ ਕਰ ਰਹੇ ਸੀ, ਉਸ ਦਾ ਮਤਲਬ ਇਹ ਸੀ ਕਿ ਉਹ ਅਕਾਲ ਪੁਰਖ ਵਾਹਿਗੁਰੂ ਤਾਂ ਜਾਣਦਾ ਹੈ, ਪਰ ਗੁਰੂ ਸੂਰਮਾ ਕੁਝ ਨਹੀਂ ਜਾਣਦਾ। ਜਦੋਂ ਇਹ ਆਵਾਜ਼ ਗੁਰਦੇਵ ਦੇ ਕੰਨਾਂ 'ਚ ਪਈ ਤੇ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਕਿਹਾ।
ਸੱਚੇ ਸ਼ਬਦ ਸਮਾਏ, ਸੱਚੇ ਸ਼ਬਦ ਸਮਾਏ, ਸੱਚੇ ਸ਼ਬਦ ਸਮਾਏ, ਸ਼ਬਦ ਸਮਾਏ। ਨਾਨਕ ਨਾਮ ਸਦਾ ਸਦਾ।
ਸੰਤ ਕਿਰਪਾਲ ਕਿਰਪਾ ਜੇ ਕਰੇ। ਸੰਤ ਕੈ ਦੁਖਨ ਤੇ ਮੁਖ ਭਵੈ। ਸੰਤਨ ਕੈ ਦੁਖਨ ਸਰਬ ਜੋਨ ਪਾਏ। ਸੰਤਨ ਕੈ ਦੁਖਨ ਤਿਸਨਾ ਮੈਂ ਜਲੈ। ਸੰਤ ਕੈ ਦੁਖਨ ਤੇ ਸਭ ਜਾਏ। ਸੰਤ ਦੁਖੀ ਕਾ ਥਾਉ ਕੋ ਨਾਏ। ਸੰਤ ਕਾ ਨਿੰਦਕ ਮਹਾ ਖਤਾਏ। ਕਾ ਦੁਖੀ ਸਦਾ ਫਿਰਤ। ਸੰਤ ਕੇ ਦੁਖੀ ਕੋ ਟਾਨ ਲਾਗੇ। ਕਾ ਦੁਖੀ ਮਾਨ ਪਾਰੇ। ਸੰਤ ਕਾ ਦੁਖੀ ਜਨਮੇ ਮਰੇ।
ਸੰਤ ਕੇ ਦੋਖੀ।
ਡੰਡੋਤ ਬੰਦਨ ਅਨਕ ਵਾਰ। ਬੋਲਣ ਤੇਰਾ ਸੋ ਪ੍ਰਭੂ।
ਤਵ ਹਾਥ। ਗੁਣ ਨਿਧਾਨ ਬੇਅੰਤ ਅਪਾਰ। ਨਾਨਕ ਦਾਸ ਸਦਾ ਬਲਿਹਾਰ। ਕੋ ਰਹੇ ਤਿਆਰ।
ਉੱਪਰ ਹੋਵਤ ਕਿਰਪਾਲ।
ਆਪਣੇ ਕਰਤੱਵ ਜਾਣੇ ਆਪ।
ਅੰਤਰਜਾਮੀ ਰਹੋ ਵਿਆਪ।
ਸਰਬ ਕਾਲੇ ਜੀਅਨ ਕੋ ਮਾਤ।
ਨਿਹਾਲ।
ਜਿਨ ਪਾਵੇ ਤਿਸ ਲਏ ਮਿਲਾਏ।
ਕਰੇ ਹਰ ਕੀ ਗੁਣ ਗਾਏ।
ਮਨ ਅੰਤਰ ਵਿਸ਼ਵਾਸ ਕਰ ਮਾਨਿਆ।
ਕਰਨਹਾਰ ਨਾਨਕ ਇਕ ਜਾਣਿਆ।
ਗੁਣ ਲਾਗਾ ਹਰਿ ਏਕੇ ਲਾਏ।
ਜਿਸ ਕੀ ਆਸ ਨ ਬਿਰਥੀ ਜਾਏ।
ਮੇਰਾ ਮਨ ਸੀਤਲ ਹੋਏ, ਜਿਸ ਕੋ ਪੂਰਬ ਲਿਖਿਆ
ਤਿਸ ਲਿਖਿਆ।
ਮਤ ਲੱਖ
ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਦਇਆ ਕਰ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਦੇਗ ਚਲਾਈ, ਦੇਗ ਵਹਾਈ ਦੇ ਕੇ ਆਡਣ ਕੀਤਾ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਲਈ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਾਏ, ਮੁੰਡੀਆਂ ਖੱਲਾਂ ਲੁਹਾਈਆਂ, ਖੋਪੜੀਆਂ ਉਤਰਾਈਆਂ, ਤਾਂ ਆਰਿਆਂ ਨਾਲ ਚਿਰਾਏ, ਜਿਉਂਦਿਆਂ ਜੀ ਅੱਗ ਵਿੱਚ ਸਾੜੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਹੁਣ ਸੁਸਾਇਟੀ ਵੱਲੋਂ ਬਾਬਾ ਜੀ ਨੂੰ ਸਨਮਾਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਫਤਿਹ। ਹੁਣ ਬਾਬਾ ਜੀ ਵੱਲੋਂ ਸਰਦਾਰ ਬੀਰ ਸਿੰਘ ਜੀ ਨੂੰ ਸਨਮਾਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਅਪਾਰ ਕਿਰਪਾ ਨਾਲ ਇੱਥੇ ਸੰਗਤ ਦੇ ਦਰਸ਼ਨ ਹੋਏ ਨੇ, ਸੰਗਤ ਨੇ ਚਰਨ ਪਵਾਏ ਆ। ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇੱਥੇ ਕੀਰਤਨ ਹੋਇਆ ਹੈ, ਕਥਾਵਾਚਕ ਹੋਈਆਂ ਨੇ ਅਤੇ ਪਰਮਾਤਮਾ ਦੀ ਰਹਿਮਤ ਨਾਲ ਇਹ ਕਾਰੋਬਾਰ ਬੇਟੇ, ਪੁੱਤਰ, ਪੋਤਰੇ ਸ਼ੁਰੂ ਕਰਨ ਲੱਗੇ ਆ ਅਤੇ ਪਰਮਾਤਮਾ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਇਹਨਾਂ ਦੀ ਕਮਾਈ 'ਚ ਵਾਧਾ ਪਾਵੇ। ਪਰਮਾਤਮਾ ਰਹਿਮਤਾਂ ਕਰਨ, ਬਖਸ਼ਿਸ਼ ਕਰਨ ਔਰ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਪਰਮਾਤਮਾ ਦਾ ਹਮੇਸ਼ਾ ਹੀ ਮੇਰਾ ਪਰਿਵਾਰ ਨਾਮ ਜਪਦਾ ਰਹੇ, ਸਿਮਰਨ ਕਰਦਾ ਰਹੇ, ਆਰਾਧਨਾ ਕਰਦਾ ਰਹੇ ਅਤੇ ਪਰਮਾਤਮਾ ਦੀ ਖੁਸ਼ੀਆਂ ਪ੍ਰਾਪਤ ਕਰਦਾ ਰਹੇ। ਵਾਹਿਗੁਰੂ ਖਾਲਸਾ ਅਤੇ ਵਾਹਿਗੁਰੂ ਫਤਿਹ।
ਆਪਣੇ ਇਲਾਕੇ ਦਾ ਨਾਂ ਦੱਸ ਦਿਓ।
ਇਹ ਬੇਟਾ ਇਹ ਹੈਗਾ ਇਹ ਸ਼ੇਰਾਂ ਵਾਲਾ ਗੇਟ ਅਤੇ ਬਾਬਾ ਫੂਲਾ ਸਿੰਘ ਬੁਰਜ ਦੇ ਬਿਲਕੁਲ ਆਪੋਜੀਟ ਆਪਣੀ ਇਹ ਦੁਕਾਨ ਹੈ। ਇੱਥੇ ਇਹ ਸਮਾਗਮ ਕਰਵਾਇਆ ਗਿਆ ਹੈ, ਪਰਮਾਤਮਾ ਕਿਰਪਾ ਨਾਲ ਕੀਤਾ ਅਤੇ ਇੱਥੇ ਸੱਤੋ ਵਾਲੇ ਬਾਜ਼ਾਰ ਵਾਲੇ ਮਹਾਂਪੁਰਖ ਵੀ ਆਏ ਨੇ, ਉਹਨਾਂ ਵੀ ਆਣ ਕੇ ਅਤੇ ਇੱਥੇ ਹਾਜ਼ਰੀ ਭਰੀ ਆ ਅਤੇ ਆਸ਼ੀਰਵਾਦ ਦਿੱਤਾ। ਵਾਹਿਗੁਰੂ ਖਾਲਸਾ ਅਤੇ ਵਾਹਿਗੁਰੂ ਫਤਿਹ।
ਤੁਸੀਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ, ਜਿਵੇਂ ਕਿ ਨਵੇਂ ਸ਼ੋਰੂਮ ਦਾ ਉਦਘਾਟਨ ਵੀ ਹੋਇਆ ਵਾ, ਤੁਸੀਂ ਪਬਲਿਕ ਨੂੰ ਇੱਕ ਮੈਸੇਜ ਆਪਣੇ ਵੱਲੋਂ?
ਮੈਂ ਤਾਂ ਪਬਲਿਕ ਵਿੱਚ ਇਹੋ ਹੀ ਕਹਾਂਗਾ ਕਿ ਸਾਰੇ ਗੁਰੂ ਵਾਲੇ ਬਣਨ ਅਤੇ ਗੁਰੂ ਦੀ ਦੱਸੀ ਹੋਈ ਜੁਗਤੀ ਮੁਤਾਬਕ ਪਰਮਾਤਮਾ ਨਾਮ ਜਪਣ ਅਤੇ ਆਪਣਾ ਜੀਵਨ ਸਫਲ ਕਰਨ। ਪਰਮਾਤਮਾ ਦੀ ਰਹਿਮਤ ਹੋਵੇ ਅਤੇ ਫਿਰ ਹੀ ਜੀਵ ਗੁਰੂ ਦੀ ਸ਼ਰਨ ਵਿੱਚ ਜਾ ਸਕਦਾ ਹੈ ਅਤੇ ਪਰਮਾਤਮਾ ਦੀ ਅਰਦਾਸ ਕਰਨੀ ਚਾਹੀਦੀ ਆ, ਸਾਨੂੰ ਸਾਰਿਆਂ ਨੂੰ ਗੁਰੂ ਵਾਲੇ ਬਣਾਵੇ, ਅਸੀਂ ਗੁਰੂ ਦੀ ਸ਼ਰਨ ਵਿੱਚ ਜਾਈਏ ਅਤੇ ਗੁਰੂ ਦੀ ਦੱਸੀ ਹੋਈ ਜੁਗਤੀ ਮੁਤਾਬਕ ਪਰਮਾਤਮਾ ਨਾਮ ਜਪੀਏ, ਸਿਮਰਨ ਕਰੀਏ, ਆਰਾਧਨਾ ਕਰੀਏ, ਤਾਂ ਕਿ ਸਾਨੂੰ ਦੁਬਾਰਾ ਬਾਰ ਬਾਰ ਦੇਹ ਦੇ ਬੰਧਨਾਂ 'ਚ ਨਾ ਆਉਣਾ ਪਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਹਿਜ ਸਿੰਘ ਹੈ। ਤੁਹਾਡਾ ਸਭ ਦਾ ਜੀ ਆਇਆਂ ਨੂੰ। ਤੁਸੀਂ ਅੱਜ ਆਏ ਹੋ ਡਿਸਟਰੀਬੌਕਸ ਹੋਲਸੇਲ ਪ੍ਰਾਈਵੇਟ ਲਿਮਟਿਡ। ਇਹ ਸਾਡਾ ਨਵਾਂ ਵੈਂਚਰ ਹੈ ਜੀ, ਬਟ ਅਸੀਂ ਇਸ ਬਿਜ਼ਨਸ ਐਗਜ਼ਿਸਟਿੰਗ ਫੋਰਟੀ ਇਅਰਸ ਤੋਂ ਐਗਜ਼ਿਸਟਿੰਗ ਚਲਾ ਰਹੇ ਹਾਂ ਇਸ ਬਿਜ਼ਨਸ ਨੂੰ, ਐਂਡ ਪਰਮਾਤਮਾ ਦੀ ਬੜੀ ਕਿਰਪਾ ਨਾਲ ਅੱਜ ਅਸੀਂ ਆਪਣੇ ਇੱਥੇ ਪਾਠ ਕਰਾਇਆ ਸੁਖਮਨੀ ਸੇਵਾ ਸੁਸਾਇਟੀ ਵੱਲੋਂ ਅਤੇ ਸਾਰੀ ਸੰਗਤ ਆਈ ਹੈ ਅਤੇ ਬਹੁਤ ਅੱਛਾ ਲੱਗਿਆ ਜੀ। ਅਤੇ ਤੁਹਾਡਾ ਸਭ ਦਾ ਜੀ ਆਇਆਂ ਨੂੰ ਵੰਸ ਅਗੇਨ।
ਇੱਕ ਮੈਸੇਜ ਅੱਜ ਕੱਲ੍ਹ ਦੇ ਪਬਲਿਕ ਨੂੰ।
ਮੈਸੇਜ ਇਹੀ ਹੈ ਜੀ ਕਿ ਬਸ ਰੱਬ ਵੱਲ ਧਿਆਨ ਲਾਓ, ਜਿਹਨੂੰ ਵੀ ਤੁਸੀਂ ਧਿਆਉਂਦੇ ਹੋ, ਅਤੇ ਬਸ ਖੁਸ਼ ਰਹੋ, ਕਿਸੇ ਦਾ ਦਿਲ ਨਾ ਦੁਖਾਓ।